ਹਾਂਜੀ ਬੱਕਰੀ ਪਾਲਕ ਵੀਰੋ, ਸੁਣੋ ਬਾਈ ਬੂਟੇ ਤੋਂ ਗੱਭਣ ਬੱਕਰੀ ਦੇ ਦਰਦ ਦਾ ਦੇਸੀ ਇਲਾਜ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਆ ਬਾਈ?
ਠੀਕ ਹੈ, ਵਧੀਆ, ਤੁਸੀਂ ਦੱਸੋ ਜੀ?
ਠੀਕ ਆ ਬਾਈ, ਠੀਕ।
ਬਾਈ ਇੱਕ ਗੱਲ ਦੱਸ ਯਾਰ।
ਹਾਂਜੀ।
ਮੰਨ ਲਓ ਜੇ ਬੱਕਰੀ ਗੱਭਣ ਬੱਕਰੀ ਆ, ਉਹਦਾ ਦਰਦ ਹੁੰਦਾ ਤੇ ਉਹਨੂੰ ਤੁਸੀਂ ਕੀ ਤਰੀਕਾ ਵਰਤਦੇ ਕਿ ਦਰਦ ਠੀਕ ਹੋ ਜੇ?
ਅੱਛਾ ਜੀ। ਇਹ ਕਿੰਨੇ ਕੁ ਚਿਰ ਦਾ ਹੁੰਦਾ ਜੀ?
ਹੈਂ ਬਸ ਇਹਦਾ ਪੁੱਛਦੇ ਆ ਵੀ ਜੇ ਮੰਨ ਲਓ ਗੱਭਣ ਬੱਕਰੀ ਦਰਦ ਹੋ ਜੇ, ਤੁਸੀਂ ਕਿਹੜਾ ਤ- ਦੇਸੀ ਤਰੀਕਾ ਵਰਤਦੇ ਹੋ ਦਰਦ ਠੀਕ ਹੋ ਜੇ?
ਇਹ ਬਾਈ ਅਸੀਂ ਤਾਂ ਕਈ ਵਾਰ ਨਾ ਦੁੱਧ ਅੱਧਾ ਕਿਲੋ ਲੈ ਕੇ, ਜਿਵੇਂ ਗਾਂ ਦਾ ਹੋ ਗਿਆ ਜਾਂ ਬੱਕਰੀਆਂ ਦੇ ਹੋ ਗਿਆ, ਤੇ ਦੇਸੀ ਘਿਓ ਦਾ ਚਮਚਾ ਪਾ ਕੇ ਤੇ ਕ- ਬਾਲ ਕੇ ਤੇ ਠਾਰ ਕੇ ਉਹ ਪਿਆ ਦਿੰਦੇ ਆ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ, ਦਰਦ ਹੋ ਜਾਂਦਾ ਠੀਕ ਹੈ ਦਰਦ ਨੇ?
ਠੀਕ ਹੋ ਜਾਂਦਾ। ਹਾਂ। ਤੇ ਕਈ ਵਾਰ ਐਂ ਵੀ ਹੋ ਜਾਂਦਾ ਹੈ ਵੀ ਆ ਜਰਦੇ ਦੀ ਪੁੜੀ ਥੋੜੀ ਤਲੀ ਦੇ ਦੇ ਇੱਕ, ਤੇ ਨਾਲ ਉੱਤੇ ਦੁੱਧ ਦੇ ਦੇ ਅੱਧਾ ਕਿਲੋ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਅੱਧਾ ਕਿਲੋ ਦਾ ਥੋ- ਘੱਟ ਦੇ ਥੋੜਾ ਘਣਾ।
ਅੱਛਾ ਜੀ।
ਤੇ ਉਹਦੇ ਨਾਲ ਵੀ ਠੀਕ ਹੋ ਜਾਂਦਾ।
ਠੀਕ ਹੈ ਜੀ।